ਹਾਂਜੀ ਦੋਸਤੋ, ਆਪਣੇ ਚੈਨਲ Milap By Brother ਤੇ ਤੁਹਾਡਾ ਸਵਾਗਤ ਹੈ। ਆਪਣੇ ਚੈਨਲ ਨੂੰ ਕਰੋ ਸ਼ੇਅਰ ਤੇ ਸਬਸਕ੍ਰਾਈਬ। ਨਵੇਂ ਨਵੇਂ ਰਿਸ਼ਤੇ ਦੇਖਣ ਲਈ ਸਾਨੂੰ ਕਰੋ ਫੋਲੋ। ਹੁਣ ਵੱਧਦੇ ਹਾਂ ਅਗਲੇ ਰਿਸ਼ਤੇ ਵੱਲ। ਹਾਂਜੀ, ਆਪਣੀ ਜਿਹੜੀ ਐਡ ਲਾਉਣ ਦੀ ਫੀਸ ਹੈ, ਬਿਲਕੁਲ ਜੈਨੂਅਨ ਰੱਖੀ ਹੋਈ ਆ। ਬਾਕੀ ਮੈਰਿਜ ਬਿਊਰੋ ਨਾਲੋਂ ਬਿਲਕੁਲ ਘੱਟ ਹੈਗੀ। ਸਿਰਫ ਐਡ ਦੇ ਪੈਸੇ ਲਏ ਜਾਣਗੇ। ਆਪਣੀ ਜਿਹੜੀ ਫੀਸ ਹੈ, ਉਹ ਦੋ ਸੌ ਰੁਪਿਆ ਪਰ ਐਡ ਰੱਖੀ ਗਈ ਹੈ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ। ਕਮੈਂਟ ਕਰਕੇ ਜਰੂਰ ਦੱਸੋ ਆਪਾਂ ਕਿੱਥੋਂ ਕਿੱਥੋਂ ਦੇਖ ਰਹੇ ਹਾਂ। ਧੰਨਵਾਦ ਜੀ। ਹੁਣ ਵੱਧਦੇ ਆਪਣੇ ਪਹਿਲੇ ਰਿਸ਼ਤੇ ਵੱਲ। ਹਾਂਜੀ ਦੋਸਤੋ, ਅੱਜ ਦਾ ਰਿਸ਼ਤਾ ਘਰੇਲੂ ਲੜਕੀ ਦਾ ਹੈ। ਨਾਮ ਕੌਰ ਹੈ, ਜਨਮ ਉੱਨੀ ਸੌ ਸਤਾਨਵੇਂ ਦਾ ਹੈ, ਕੱਦ ਪੰਜ ਫੁੱਟ ਛੇ ਇੰਚ ਹੈ। ਕੁੜੀ ਦੀ ਪੜ੍ਹਾਈ ਬੀਏ ਕੀਤੀ ਹੋਈ ਹੈ। ਕੁੜੀ ਦਾ ਏਰੀਆ ਬਰਨਾਲਾ ਹੈ। ਇਹਨਾਂ ਦੀ ਡਿਮਾਂਡ ਮੁੰਡਾ ਸੋਹਣਾ ਹੋਵੇ ਤੇ ਸਰਦਾਰ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਹਾਂਜੀ, ਅਗਲਾ ਰਿਸ਼ਤਾ ਵੀ ਕੁੜੀ ਦਾ ਹੈ। ਨਾਮ ਕੌਰ, ਜਨਮ ਉੱਨੀ ਸੌ ਨੜਿਨਵੇਂ ਦਾ, ਪੜ੍ਹਾਈ ਕੁੜੀ ਦੀ ਪਲੱਸ ਟੂ ਕੀਤੀ ਹੋਈ ਹੈ, ਕੱਦ ਪੰਜ ਫੁੱਟ ਚਾਰ ਇੰਚ ਹੈ। ਕੁੜੀ ਦਾ ਏਰੀਆ ਮਲੇਰਕੋਟਲਾ ਹੈ। ਇਹਨਾਂ ਦੀ ਡਿਮਾਂਡ ਮੁੰਡਾ ਸੋਹਣਾ ਹੋਵੇ ਤੇ ਸਰਕਾਰੀ ਨੌਕਰੀ ਤੇ ਹੋਵੇ, ਸੱਤ ਤੋਂ ਅੱਠ ਕਿੱਲੇ ਜ਼ਮੀਨ ਹੋਵੇ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ। ਨਾਮ ਸਿੰਘ ਹੈ, ਜਨਮ ਉੱਨੀ ਸੌ ਨੜਿਨਵੇਂ ਦਾ, ਕੱਦ ਪੰਜ ਫੁੱਟ ਅੱਠ ਇੰਚ ਹੈ, ਜ਼ਮੀਨ ਪੰਜ ਕਿੱਲੇ ਹੈ, ਏਰੀਆ ਬਠਿੰਡੇ ਦਾ। ਮੁੰਡਾ ਪ੍ਰਾਈਵੇਟ ਨੌਕਰੀ ਕਰਦਾ। ਇਹਨਾਂ ਦੀ ਡਿਮਾਂਡ ਕੁੜੀ ਸੋਹਣੀ ਹੋਵੇ ਤੇ ਪੜ੍ਹਾਈ ਵਧੀਆ ਹੋਵੇ। ਹਾਂਜੀ, ਅਗਲਾ ਰਿਸ਼ਤਾ ਕੁੜੀ ਦਾ ਹੈ। ਨਾਮ ਕੌਰ, ਜਨਮ ਉੱਨੀ ਸੌ ਛਿਆਨਵੇਂ ਦਾ, ਪੜ੍ਹਾਈ ਐਮ ਬੀ ਏ, ਕੱਦ ਪੰਜ ਫੁੱਟ ਅੱਠ ਇੰਚ ਹੈ, ਏਰੀਆ ਕੁੜੀ ਦਾ ਲੁਧਿਆਣਾ ਹੈ। ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਪੀਆਰ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਹੋਵੇ। ਹਾਂਜੀ, ਅਗਲਾ ਰਿਸ਼ਤਾ ਵੀ ਮੁੰਡੇ ਦਾ ਹੈ। ਨਾਮ ਸਿੰਘ, ਜਨਮ ਦੋ ਹਜ਼ਾਰ ਇੱਕ ਦਾ ਹੈ, ਕੱਦ ਛੇ ਫੁੱਟ ਹੈ, ਏਰੀਆ ਬਠਿੰਡਾ ਹੈ, ਪੜ੍ਹਾਈ ਬੀਏ, ਜ਼ਮੀਨ ਨੌਂ ਕਿੱਲੇ ਆ। ਮੁੰਡਾ ਨਿਊਜ਼ੀਲੈਂਡ ਗਿਆ ਹੋਇਆ। ਇਹਨਾਂ ਦੀ ਡਿਮਾਂਡ ਕੁੜੀ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਕੁੜੀ ਨੇ ਬੀਐਸਸੀ ਨਰਸਿੰਗ ਕਰੀ ਹੋਵੇ। ਹਾਂਜੀ, ਅਗਲਾ ਰਿਸ਼ਤਾ ਕੁੜੀ ਦਾ ਹੈ। ਨਾਮ ਕੌਰ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਤਿੰਨ ਇੰਚ ਹੈ। ਕੁੜੀ ਦੀ ਪੜ੍ਹਾਈ ਬੀਬੀਏ ਕੀਤੀ ਹੋਈ ਹੈ, ਏਰੀਆ ਇਹਨਾਂ ਦਾ ਲੁਧਿਆਣਾ। ਇਹਨਾਂ ਦੀ ਡਿਮਾਂਡ ਮੁੰਡਾ ਸਰਕਾਰੀ ਨੌਕਰੀ ਤੇ ਹੋਵੇ ਅਤੇ ਘੱਟੋ ਘੱਟ ਪੰਦਰਾਂ ਕਿੱਲੇ ਜ਼ਮੀਨ ਹੋਵੇ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ ਹੈ। ਨਾਮ ਸਿੰਘ, ਜਨਮ ਉੱਨੀ ਸੌ ਸਤਾਨਵੇਂ ਦਾ, ਗੋਤ ਮਾਨ ਹੈ, ਪੜ੍ਹਾਈ ਕੰਪਿਊਟਰ ਡਿਪਲੋਮਾ ਕੀਤਾ ਹੈ। ਮੁੰਡਾ ਪ੍ਰਾਈਵੇਟ ਜੌਬ ਕਰਦਾ ਹੈ ਤੇ ਇਹਨਾਂ ਦੀ ਡਿਮਾਂਡ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੇ ਰਿਸ਼ਤੇ। ਨਵੇਂ ਨਵੇਂ ਰਿਸ਼ਤੇ ਦੇਖਣ ਲਈ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਸ਼ੇਅਰ। ਕਮੈਂਟ ਕਰਕੇ ਜਰੂਰ ਦੱਸਿਓ ਜੇ ਕਿਸੇ ਦੀ ਪ੍ਰੋਫਾਈਲ ਮੈਚ ਹੁੰਦੀ ਹੈ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।